ਉਹਨਾਂ ਨੇ ਆਪਣੀ 4-5 ਦਿਨ ਦੀ ਸੇਲ ਰੋਕ ਕੇ ਕਿਸੇ ਚਾਹ ਵਾਲੇ ਵਪਾਰੀ ਨੂੰ ਪੈਸੇ ਦੇਣੇ ਸੀਗੇ। ਉਹਨਾਂ ਕੋਲ ਇੱਕ ਸਰਦਾਰ ਭੱਦਰ ਪੁਰਸ਼ ਆਇਆ। ਉਹ ਉਹਨਾਂ ਨੂੰ ਐਂ ਲੱਗਿਆ ਕਿ ਮੇਰੀ ਇਹ ਜਾਣ ਪਹਿਚਾਣ ਦਾ ਹੈ ਤੇ ਮੈਂ ਇਹਨੂੰ ਜਾਣਦਾ ਤੇ ਉਹ ਚਿਹਰਾ ਜਾਣ ਪਛਾਣ ਸਮਝਣ ਨਾਲ ਉਹਨੇ ਉਹ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਖੁੱਲ੍ਹੇ ਨੋਟ ਦੇਣਾ ਚਾਹੁੰਦਾ ਤੇ ਵੱਡੇ ਨੋਟ ਲੈਣਾ ਚਾਹੁੰਦਾ, ਮੈਨੂੰ ਐ ਬਚੇ ਹੋਏ ਨੋਟ ਐ ਘਰ 'ਚ ਵਿਆਹ ਦੇ। ਤੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਬਾਥਰੂਮ ਕਰਨ ਚੱਲਿਆ ਤੇ ਤੂੰ ਇੰਨੇ ਕੋਈ ਕੰਮ ਕਰਨਾ ਕਰਿਆ। ਉਹ ਕਹਿੰਦਾ ਕੋਈ ਨਹੀਂ ਜੀ, ਮੈਂ ਅੱਗੇ ਕੰਮ ਕਰਿਆ ਆਉਂਦਾ। ਤੇ ਅੱਗੇ ਬਾਜ਼ਾਰ ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ, ਰਸਤਾ ਬੰਦ ਸੀਗਾ। ਉਹ ਥੋੜ੍ਹੀ ਦੇਰ ਬਾਅਦ ਉਹ ਬਾਥਰੂਮ ਕਰਕੇ 1, 2, 3 ਮਿੰਟਾਂ ਬਾਅਦ ਵਾਪਸ ਆਏ। ਜਦੋਂ ਵਾਪਸ ਆਏ ਤਾਂ ਸੜਕ ਤੇ ਹੀ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਦੁਕਾਨ ਦੇ ਬਾਹਰ ਹੀ ਮਿਲਿਆ। ਕਹਿੰਦਾ ਆਹ ਲਓ ਜੀ ਲਿਫਾਫਾ ਤੇ ਮੈਨੂੰ ਤੁਸੀਂ ਵੱਡੇ ਨੋਟ ਦੇਵੋ। ਉਹ ਕਹਿੰਦੇ ਨਹੀਂ, ਤੂੰ ਦੁਕਾਨ 'ਚ ਆ ਜਾ। ਦੁਕਾਨ 'ਚ ਆ ਕੇ ਉਹਨਾਂ ਨੇ 60 ਨੋਟ ਉਹਨਾਂ ਨੂੰ ਗਿਣ ਕੇ ਦੇ ਤੇ।
ਕਿੰਨੇ?
30,000 ਰੁਪਈਆ।
ਪੰਜ ਪੰਜ।
5-500 ਦੇ 30,000 ਰੁਪਈਆ ਗਿਣ ਕੇ ਦੇਤਾ ਤੇ ਉਹਨਾਂ ਨੇ ਜਿਹੜੇ ਉਹਨਾਂ ਨੂੰ ਲਿਫਾਫਾ ਰੱਖਤਾ ਜੀ, ਆਹ ਪੈਸੇ ਹੈ ਤੇ ਲਿਫਾਫਾ ਆਹ ਪੈਸੇ ਆ, ਲਓ ਜੀ ਮੈਂ ਗਿਣਾਨਾ ਤੁਹਾਨੂੰ, ਗਿਣੋ ਤੁਸੀਂ। ਤੇ ਹਜੇ ਉਹਨਾਂ ਨੇ ਗਿਣ ਕੇ ਦਿੱਤੇ ਹੀ ਸੀਗੇ, ਉਹਨੇ ਅੱਧੇ ਮਿੰਟ ਬਾਅਦ ਅੱਧੇ ਸਕਿੰਟ ਦੇ ਵਿੱਚ ਬਾਹਰ ਮੋਟਰਸਾਈਕਲ ਤੇ ਆਇਆ। ਮੋਟਰਸਾਈਕਲ ਆਲਰੇਡੀ ਉਹਨੇ ਸਟਾਰਟ ਖੜਾ ਕੀਤਾ ਹੋਇਆ ਸੀਗਾ, ਸਟਾਰਟ ਕਰਕੇ ਬਾਹਰ ਨੂੰ ਪਰਾਂ ਨੂੰ ਮੂੰਹ ਕਰਕੇ, ਤੇ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਅਸੀਂ ਉਹਨੂੰ 5, 7, 10 ਕਿਲੋਮੀਟਰ ਆਲੇ ਦੁਆਲੇ ਪਿੰਡਾਂ 'ਚ ਢੂੰਡਿਆ ਵੀ ਤੇ ਹਾਂ, ਤੇ ਉਹ ਚਿਹਰਾ ਸਾਨੂੰ ਮਿਲ ਜਵੇ। ਉਸ ਤੋਂ ਬਾਅਦ ਅਸੀਂ ਪੁਲਿਸ ਤੋਂ ਮਦਦ ਚਾਹੁੰਦੇ ਹਾਂ ਜੀ।
ਇਹ ਨੋਟ ਜਿਹੜੇ ਦੇ ਕੇ ਗਿਆ, ਇਹ ਕਿਵੇਂ ਦੇ ਨੋਟ ਸੀਗੇ, ਕਿਹੜੇ ਨੋਟ ਸੀ?
ਐਕਚੁਅਲੀ ਨੋਟ ਤਾਂ ਨਾ ਜੀ ਲਿਫਾਫੇ ਦੇ ਵਿੱਚ ਲਪੇਟੇ ਹੋਏ ਸੀਗੇ ਜੀ ਇਹ। ਹਜੇ ਉਹ ਬਜ਼ੁਰਗ ਹੋਣ ਕਾਰਨ ਉਹਨਾਂ ਨੇ ਆਪਣਾ ਵੈਲ ਵਿਸ਼ਰ ਹੋਣ ਦੇ ਕਾਰਨ ਕਿ ਮੇਰਾ ਭਰੋਸੇ ਵਾਲਾ ਬੰਦਾ ਹੈ, ਉਹਨਾਂ ਨੇ ਆਪਣੇ ਨੋਟ ਪਹਿਲਾਂ ਜੇਬ ਚੋਂ ਕੱਢ ਕੇ ਦੇ ਤੇ ਕਿ ਕੋਈ ਨਹੀਂ, ਇਹ ਲਿਫਾਫੇ 'ਚ ਨੋਟ ਹੈ, ਮੈਂ ਗਿਣ ਲੈਂਦਾ। ਆਲਰੇਡੀ ਜਦੋਂ ਇੱਕ ਲਿਫਾਫੇ ਦੇ ਵਿੱਚ ਜਿਹੜੀ 2000 ਦੀ ਥੈਲੀ ਲਪੇਟੀ ਹੋਈ ਸੀਗੀ, ਉਹ ਪੂਰੇ ਹੀ ਚੂਰਨ ਵਾਲੇ ਮਨੋਰੰਜਨ ਵਾਲੇ ਨੋਟ ਹੈ।
200 200 ਦੇ?
200 200 ਦੇ। ਤੇ ਜਿਹੜੀ ਇਹ 5-5 ਹਜ਼ਾਰ ਦੀ ਇਹ ਥੈਲੀ ਬਣਾ ਕੇ ਇਸ ਤਰ੍ਹਾਂ ਰਬੜ ਲਾਈ ਹੋਈ ਸੀਗੀ 100-100 ਦੇ ਨੋਟਾਂ ਦੀ, 5000 ਦੀ ਥੈਲੀ, ਇਹਦੇ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ, ਇਹਦੇ ਵੀ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ। ਹਜੇ ਉਹਨਾਂ ਨੂੰ ਇਹ ਨੋਟ ਗਿਣਨ ਦਾ ਮੌਕਾ ਹੀ ਨਹੀਂ ਮਿਲਿਆ, ਹਜੇ ਸਾਰਾ ਕੁਝ ਭਰੋਸੇ 'ਚ ਹੋ ਗਿਆ।